ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂ, ਜ਼ਿਲ੍ਹਾ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਕੋਲ ਵੱਛੀਆਂ ਹੁੰਦੀਆਂ, ਅੱਗੇ ਵੀ ਆਪਾਂ ਬਾਈ ਦੀ ਵੀਡੀਓ ਬਣਾਈ ਕਈ ਵਾਰ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ?
ਨਾਮ ਬਾਈ ਧਰਮਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੰਬਰ ਵੀ ਦੱਸ ਦਿਓ ਜੀ।
62802 1844 ਜੀ।
ਠੀਕ ਹੈ ਜੀ। ਹਾਂਜੀ, ਇਹ ਪਹਿਲੀ ਵੱਛੀ ਦੀ ਡਿਟੇਲ ਦੱਸੋ ਜੀ।
ਆਪਣੇ ਕੋਲੇ ਵੀਰੇ ਅੱਜ ਦੀ ਵੀਡੀਓ 'ਚ 8 ਨਗ ਆ ਟੋਟਲ।
ਠੀਕ ਹੈ ਜੀ।
8 ਦੇ 8 ਖੀਰੇ ਆ ਦੰਦੋਂ।
ਠੀਕ ਹੈ ਜੀ।
ਮਿਲਕ ਟੀਥ ਵੱਛੀਆਂ ਨੇਗੀਆਂ, ਚਾਰ ਚਾਰ ਥਣ ਨੇਗੇ।
ਠੀਕ ਹੈ ਜੀ।
ਥਣਾਂ ਦੀ ਤੇ ਦੰਦਾਂ ਦੀ ਬਾਈ ਗਾਰੰਟੀ ਹੋਊ ਆਪਣੀ, ਜਿਹੜਾ ਵੀ ਕੋਈ ਬਾਈ ਜਿੱਥੋਂ ਮਰਜ਼ੀ ਚੱਲ ਕੇ ਆ ਜੇ।
ਠੀਕ ਹੈ ਜੀ।
ਤੇ ਜਿਹੜੇ ਬਾਈ ਰੇਟ ਅੱਜ ਦੀ ਵੀਡੀਓ ਦੇ ਵਿੱਚ 22,000 ਤੋਂ ਲੈ ਕੇ 32,000 ਤੱਕ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵੱਛੀ ਹੈ ਜਿਹੜੀ ਦਾ ਆਪਾਂ ਰੇਟ ਵਿੱਚ ਕਲੀਅਰ ਨਹੀਂ ਕਰਨਾ, ਉਹਦਾ ਰੇਟ ਫੋਨ ਤੇ ਹੋਊਗਾ।
ਠੀਕ ਹੈ ਜੀ।
ਤੇ
ਹਾਂਜੀ, ਪਹਿਲੀ ਦੱਸ ਦਿਓ ਜੀ।
ਬਾਈ ਮਿਲਕ ਟੀਥ ਵੱਛੀ ਹੈਗੀ, 12-13 ਮਹੀਨੇ ਉਮਰ ਆ ਵੱਛੀ ਦੀ।
ਠੀਕ ਹੈ ਜੀ।
ਦੰਦੋਂ ਖੀਰੀ ਹੈਗੀ ਸਾਰੀ, ਵਿਦ ਡਾਟਾ ਇਹਨਾਂ ਦੀ ਡਿਟੇਲ ਆਪਣੇ ਕੋਲੇ ਹੈਗੀ ਆ। ਰਮਾਡਾ ਬੁੱਲ ਦੀ ਬਾਈ ਧੀ ਹੈਗੀ ਵੱਛੀ ਇਹ।
ਠੀਕ ਹੈ ਜੀ।
ਤੇ 35 ਕਿਲੋ ਤੋਂ ਲੈ ਕੇ ਆਪਣੇ ਕੋਲੇ 46 ਕਿਲੋ ਮਦਰ ਰਿਕਾਰਡ ਵਾਲੀਆਂ ਵੱਛੀਆਂ ਜੀ ਅੱਜ ਇਹ। ਤੇ ਥਣ ਦੇਖ ਲਓ ਬਾਈ, ਚਾਰ ਥੱਲੇ ਝੋਲੀ ਵੱਛੀ ਦੇ, ਪੂਰੀ ਨਿਖੜਵੀਂ ਗੈਪ ਤੇ।
ਠੀਕ ਹੈ।
ਫੋੜ ਛਾਂਗ ਭੋਰਾ ਵੀ ਨਹੀਂ। ਤੇ ਬਾਈ ਰੇਟ ਇਹਦਾ 30,000 ਰੁਪਇਆ ਕਰਦੇ ਆ ਜੀ।
ਠੀਕ ਹੈ।
ਮਾਨਤਾਨ ਜਾਇਜ਼ ਹੋ ਜੀ।
ਦੇਖ ਸਕਦੇ ਭਰਾ, 30,000 ਰੁਪਏ ਰੇਟ ਆ, ਬਾਈ ਨਾਲ ਜ਼ਰੂਰ ਕੰਟੈਕਟ ਕਰ ਲਓ ਜੀ।
ਖੁੱਲੀਆਂ ਫਾਰਮ ਚ ਹੋਈਆਂ ਬਾਈ, ਸਾਂਭਾਂ ਜਾਨ ਜਾਂਦ ਵਾਲੀਆਂ ਪਲੀਆਂ ਹੋਈਆਂ ਵੱਛੀਆਂ ਜੀ।
ਠੀਕ ਹੈ ਜੀ। ਹਾਂਜੀ, ਆਹ 2 ਨੰਬਰ ਵਾਲੀ ਦੱਸ ਦਿਓ ਜੀ।
ਇਹ ਵੀਰੇ ਡੈਨਮਾਰਕ ਦਾ ਪੀਸ ਹੈ ਜੀ, 41 116 ਦਾ।
ਠੀਕ ਹੈ ਜੀ।
ਤੇ ਮਿਲਕ ਟੀਥ ਆ ਬਾਈ, 12 12.5 ਮਹੀਨੇ ਉਮਰ ਆ ਵੱਛੀ ਦੀ। ਤੇ ਥੱਲੋਂ ਥਣਾਂ ਥੁਣਾਂ ਦੀ ਪੂਰੀ ਫੁੱਲ ਸਾਫ ਆ, ਚਾਰ ਥਣ ਨਿਖੜੇ ਗੈਪ ਤੇ, ਫੋੜ ਛਾਂਗ ਵਾਲਾ ਭੋਰਾ ਵੀ ਕੋਈ ਹੈ ਨਹੀਂਗਾ ਵਾ।
ਠੀਕ ਹੈ ਜੀ।
ਤੇ ਰੇਟ ਇਹਦਾ ਬਾਈ ਸੇਮ ਹੀ ਹੈਗਾ 30,000 ਜੀ, ਮਾਨਤਾਨ ਜਾਇਜ਼ ਹੋ ਜੀ।
ਠੀਕ ਹੈ ਜੀ। ਹਾਂਜੀ, 3 ਨੰਬਰ ਵਾਲੀ ਦੱਸੋ ਜੀ ਇਹਨੂੰ।
ਇਹ ਵੀਰੇ PDF ਦੇ ਗਲੈਕਸੀ ਬੁੱਲ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਤੇ 11 11.5 ਮੰਥ ਬਾਈ ਏਜ ਹੈਗੀ ਤੇ ਥੱਲੇ ਝੋਲੀ ਝੋਲੀ ਦੀ ਸਾਫ ਬਹੁਤ ਆ ਵੱਛੀ।
ਠੀਕ ਹੈ ਜੀ।
ਦੇਖ ਲਓ ਬਾਈ, ਥਣ ਚਾਰ ਨਿਖੜੇ ਗੈਪ ਤੇ।
ਠੀਕ ਹੈ ਜੀ।
ਫੋੜ ਛਾਂਗ ਭੋਰਾ ਵੀ ਹੈ ਨਹੀਂਗੀ।
ਠੀਕ।
ਤੇ ਇਹਦਾ ਰੇਟ ਵੀ 30,000 ਰੁਪਇਆ, ਮਾਨਤਾਨ ਹੋ ਜੂ ਬਾਈ, ਜਾਇਜ਼ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅਗਲੀ 4 ਨੰਬਰ ਦੱਸੋ ਜੀ।
ਇਹ ਵੀਰੇ PDF ਦੀ ਹੈ ਜੀ, ਮੈਸੀ ਬੁੱਲ ਦੀ ਜੀ।
ਠੀਕ ਹੈ ਜੀ।
ਤੇ ਇਹ ਚੰਗੀ ਹੈ ਜੀ, ਇਹ 11 ਮੰਥ ਆ, ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦਾ ਚੰਗੀ ਹੈ, ਥੱਲੇ ਝੋਲੀ ਝੋਲੀ ਵਾਲ ਬੁੱਲ ਦੇਖ ਲਓ ਵੱਛੀ ਦੇ।
ਠੀਕ ਹੈ ਜੀ, ਠੀਕ ਹੈ।
ਤੇ ਮਿਲਕ ਟੀਥ ਵੱਛੀ ਹੈ ਬਾਈ ਇਹ।
ਠੀਕ ਹੈ ਜੀ।
11 ਕੁ ਮੰਥ ਏਜ ਹੈਗੀ।
ਮਾੜਾ ਫੇਸ ਜੀ ਦਿਖਾ ਦਿਓ ਜੀ।
ਜਿਹੜਾ ਇਹਦਾ ਜੈਨੂਅਨ ਰੇਟ ਵੀਰੇ, ਲੈਣ ਦੇਣ ਵਾਲਾ ਫਿਕਸ ਹੈ ਰੇਟ 26,000 ਰੁਪਇਆ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਅਗਲੇ ਨੰਬਰ।
ਅੱਗੇ ਵੀਰੇ ਆਪਣੇ ਕੋਲੇ ABS ਦੀ ਐਵਰੈਸਟ ਦੀ ਵੱਛੀ ਹੈਗੀ।
ਠੀਕ ਹੈ ਜੀ।
11 ਕੁ ਮੰਥ ਏਜ ਆ ਬਾਈ ਵੱਛੀ ਦੀ ਜੀ।
ਠੀਕ ਹੈ ਜੀ।
ਜਾਨ ਜਾਨ ਤੇ ਬਾਈ ਸਮੀ ਭਲੀ ਬਹੁਤ ਜ਼ਿਆਦਾ ਜੀ, ਆਪਾਂ ਤੋਰ ਕੇ ਵੀ ਦਿਖਾਵਾਂਗੇ ਵੱਛੀ ਇਹ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਤੋਰਾ ਤੋਰਾ ਤੁਹਾਡੇ ਸਾਹਮਣੇ ਹੈ। ਹਾਂਜੀ ਬਾਈ, ਇਹਦਾ ਕੀ ਰੇਟ ਹੈ ਜੀ?
ਪਿੱਠ ਪੂੜੇ ਦੀ ਬਾਈ ਪੂਰੀ ਫੁੱਲ, 32,000 ਰੁਪਿਆ ਰੇਟ ਆ ਵੀਰੇ, ਜਾਇਜ਼ ਆ ਜਮਾਂ।
ਠੀਕ ਹੈ ਜੀ।
ਫਿਕਸ ਜੇ ਰੇਟ ਹੋਣਗੇ ਬਾਈ, ਮਾਨਤਾਨ ਜਾਇਜ਼ ਜਿਹਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੇਖ ਸਕਦੇ ਹੋ ਭਰਾ।
ਥੱਲੇ ਝੋਲੀ ਝੋਲੀ, ਥਣ ਚਾਰ ਬਾਈ ਨਿਖੜਵੇਂ ਗੈਪ ਤੇ।
ਠੀਕ ਹੈ ਜੀ।
ਹਾਂਜੀ।
ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ, ਅਗਲਾ ਨੰਬਰ ਦਿਖਾਓ ਜੀ।
ਅੱਗੇ ਵੀਰੇ ਇਹ ਜਰਸੀ ਵੱਛੀ ਹੈਗੀ ਜੀ ਆਪਣੇ ਕੋਲੇ।
ਠੀਕ ਹੈ ਜੀ।
21035 ਵੀਰੇ ਸੈਨ।
ਠੀਕ ਹੈ ਜੀ।
ਉਹਦੀ ਵੱਛੀ ਹੈ ਵੀਰੇ, ਸਾਰੀਆਂ ਵੱਛੀਆਂ ਸੈਕਸਡ ਦੀਆਂ ਨੇਗੀਆਂ ਆਪਣੇ ਕੋਲੇ।
ਠੀਕ ਹੈ।
ਤੇ ਥੱਲੋਂ ਝੋਲੀ ਝੂਲੀ ਦੇਖ ਲਓ, ਚਾਰ ਨਿਖੜਵੇਂ ਗੈਪ ਤੇ ਥਣ ਆਗੇ, ਫੋੜ ਛਾਂਗ ਭੋਰਾ ਵੀ ਹੈ ਨੀ ਗੀ।
ਠੀਕ ਹੈ ਜੀ। ਇਹ ਪੰਜਾਬ ਵਾਲੀ ਬਾਈ ਜੀ ਕਿ ਜੀ ਹਰਿਆਣਾ?
ਪੰਜਾਬ ਵਾਲੀ ਵੀਰੇ, ਪੰਜਾਬ ਵਾਲੀ ਜੀ।
ਠੀਕ ਹੈ ਜੀ, ਬਈ ਪੰਜਾਬ ਵਾਲੀ ਜਰਸੀ। ਇਹਨੂੰ ਮਾੜਾ ਖੋਲ ਕੇ ਦਿਖਾਓ ਜੀ।
ਇਹਨੂੰ ਦਿਖਾ ਦੇਣਾ ਜੀ ਖੋਲ ਕੇ।
ਇੱਧਰ ਨਾ ਸੂਰਜ ਵੱਜਦਾ ਵੀ ਵਧੀਆ ਨਹੀਂ ਬਣ ਰਹੀ ਵੀਡੀਓ। ਦੇਖ ਸਕਦੇ ਹੋ ਤੋਰਾ ਤਾਰਾ ਵੱਛੀ ਦਾ ਸੁਪਨਾ। ਕਿੰਨੇ ਟਾਈਮ ਦੀ ਵੀਰੇ?
ਇਹ ਵੀਰੇ 11 ਕੁ ਮੰਥ ਹੈ ਜੀ ਏਜ ਇਹਦੀ ਵੱਛੀ।
ਠੀਕ ਹੈ, ਇਹ ਰੇਟ ਰੂਟ ਦੱਸੋ ਜੀ।
ਕਾਫੀ ਕਲਰ ਦੇ ਵਿੱਚ ਆ ਗਈ ਵੀਰੇ, 30,000 ਰੁਪਏ ਜੀ।
ਠੀਕ ਹੈ ਜੀ, ਠੀਕ।
ਮਾਣ ਤਾਨ ਹੋ ਜਾਊਗਾ ਵੀਰੇ ਜਾਇਜ਼ ਜਿਹਾ ਜੀ। ਬਿਊਟੀ ਦੇਖ ਲਓ ਵੱਛੀ ਦੇ ਫੇਸ ਦੀ।
ਠੀਕ ਹੈ ਜੀ, ਠੀਕ।
ਟੌਪ ਕੁਆਲਿਟੀ ਹੈਗੀ ਵੱਛੀ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ, ਅਗਲਾ ਨੰਬਰ ਦਿਖਾਓ ਜੀ।
ਅੱਗੇ ਵੀਰੇ 7 ਨੰਬਰ ਤੇ ਹੈਗੀ ਜੀ ਇਹ ਵੱਛੀ।
ਠੀਕ ਹੈ ਜੀ।
ABS Narmada ਬੁੱਲ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਇਹਦੀ ਏਜ ਹੈ ਵੀਰੇ 10 ਕੁ ਮੰਥ ਜੀ।
ਠੀਕ ਹੈ ਜੀ।
ਕੁਆਲਿਟੀ ਪੂਰੀ ਟੌਪ ਆ ਵੱਛੀ ਦੀ, ਫੇਸ ਦੇਖ ਲਓ।
ਠੀਕ ਹੈ ਜੀ, ਦੇਖ।
ਤੇ ਢਾਂਚੇ ਦੀ ਵੀ ਸੋਹਣੀ ਹੈ, ਥੱਲੇ ਝੋਲੀ ਦੀ ਵੀ ਸਾਫ ਆ ਜੀ।
ਠੀਕ ਹੈ ਜੀ, ਠੀਕ।
ਬਾਕੀ ਆਪਾਂ ਬੰਨ੍ਹ ਕੇ ਦਿਖਾ ਦਿੰਦੇ ਆ ਥਣ ਵੱਛੀ ਦੇ।
ਠੀਕ ਹੈ ਜੀ, ਠੀਕ।
ਇਹਦਾ ਵੀਰੇ ਜਿਹੜਾ ਫਿਕਸ ਜਿਹਾ ਪ੍ਰਾਈਸ ਹੈ ਲੈਣ ਦੇਣ ਵਾਲਾ 22,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਇਹ ਦੇਖ ਸਕਦੇ ਹੋ। ਠੀਕ ਹੈ ਜੀ, ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ ਨੂੰ, ਜਿਹੜੀ ਤੁਹਾਡੇ ਫਿੱਟ ਆਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਲਾਸਟ ਵੀਰੇ ਆਪਣੇ ਕੋਲੇ ਕੋਕਾ ਪੀਸ ਆ ਜਿਵੇਂ ਕਹਿੰਦੇ ਹੈਗੇ।
ਠੀਕ ਹੈ ਜੀ।
ਬਿਊਟੀ ਦੇਖ ਲਓ ਵੱਛੀ ਦੀ।
ਹਾਂਜੀ ਹਾਂਜੀ।
ਕੁਆਲਿਟੀ ਪੂਰੀ ਟੌਪ ਆ, ਚਾਰ ਬੁੱਲ ਦਾ ਬੱਚਾ ਬਾਈ ਇਹ।
ਠੀਕ ਹੈ ਜੀ।
ਮਦਰ ਰਿਕਾਰਡ ਵੀਰੇ 45 ਪਲੱਸ ਆ ਜੀ ਇਹਦਾ।
ਠੀਕ ਹੈ ਜੀ।
ਬਿਊਟੀ ਤੇ ਸੋਹਣੀ ਹਾਈਟ ਆ ਵੀਰੇ, 8 ਤੋਂ 9 ਮੰਥ ਏਜ ਆ ਵੱਛੀ ਦੀ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਰੇਟ ਆ ਬਾਈ ਫੋਨ ਤੇ ਹੋਊਗਾ।
ਠੀਕ ਹੈ ਜੀ।
ਪੂਰੀ ਟੌਪ ਕੁਆਲਿਟੀ, ਇਹਦੇ ਥੱਲੇ ਝੋਲੀ ਝੂਲੀ, ਚਾਰ ਥਣ ਨਿਕਲਵੇਂ।
ਠੀਕ ਹੈ ਜੀ।
ਬਲ ਬਹੁਤ ਆ ਬਾਈ ਝੋਲੀ ਚ।
ਠੀਕ ਹੈ ਜੀ।
ਲਾਈਆਂ ਸੀ ਫਾਰਮ ਚੋਂ, ਮਸਤੀ ਮੁਸਤੀ ਕਰਦੀਆਂ ਬਾਈ ਵੱਛੀਆਂ।
ਠੀਕ ਹੈ ਜੀ। ਇਹਦਾ ਰੇਟ ਫੋਨ ਤੇ ਹੋਊਗਾ ਜੀ?
ਇਹਦਾ ਰੇਟ ਫੋਨ ਤੇ ਹੋਊਗਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਅੱਠ ਵੱਛੀਆਂ ਬਾਈ ਕੋਲ ਦੇਖ ਲਈਆਂ ਤੁਸੀਂ, ਠੀਕ ਹੈ ਜੀ। ਤੇ ਜਿਹੜੀ ਵੀ ਫਿੱਟ ਆਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਜੇ ਕੋਈ ਬਾਈ ਬਾਕੀ ਦੇ ਸੱਤ ਨਗ ਲਊਗਾ, ਆਪਾਂ 1,90,000 ਰੁਪਇਆ ਜਿਹੜਾ ਲੈਣ ਦੇਣ ਵਾਲਾ ਰੇਟ ਹੈ, ਤੇ ਮਾਣ ਤਾਨ ਜਾਇਜ਼ ਜਿਹਾ ਹੋ ਜੂਗਾ ਜੀ ਇਹਦੇ 'ਚ।
ਸੱਤਾਂ ਦਾ ਜੀ?
ਸੱਤਾਂ ਦਾ, ਵਾਈਟ ਕਲਰ ਨੂੰ ਛੱਡ ਕੇ।
ਠੀਕ ਹੈ ਜੀ। ਦੇਖ ਸਕਦੇ ਭਰਾ, ਠੀਕ ਹੈ ਨਾ, ਤੇ ਸਾਰੀਆਂ ਤੁਹਾਨੂੰ ਦਿਖਾਈ ਦਿੱਤੀਆਂ ਬਾਈ ਦੀ। ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.